ਕਿ ਜੱਟ ਨੂੰ ਚੁੜੇਲ ਟੱਕਰੀ।
ਸਿਵਿਆਂ 'ਚ।
ਹਾਂ, ਸਿਵਿਆਂ 'ਚ ਜੱਟ ਨੂੰ ਚੁੜੇਲ ਟੱਕਰੀ।
ਹੂੰ।
ਉਹ ਤੁਹਾਨੂੰ ਸੱਚ ਕਰਕੇ ਵਿਖਾਉਣੇ ਆ ਵੀ ਕਿਵੇਂ ਟੱਕਰੀ।
ਕਿਵੇਂ ਟੱਕਰੀ?
ਇਹ ਵਾਕਈ ਟੱਕਰੀ ਸੀ ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ 'ਚ।
ਕਲਾਂ। ਹੂੰ।
ਪੁਰਾਣੀ ਘਟਨਾ ਹੈ ਇਹ। ਇੱਥੋਂ ਦਾ ਇੱਕ ਬੰਦਾ ਮਾਲ ਚਾਰਨ ਜਾਂਦਾ ਹੁੰਦਾ ਸੀ ਬਾਹਰ, ਪਿੰਡੋਂ ਬਾਹਰ। ਅੱਗੇ ਮਾਲ ਚਾਰਦੇ ਹੁੰਦੇ ਸੀ ਪੁਰਾਣੇ ਸਮਿਆਂ 'ਚ।
ਹਾਂਜੀ।
ਉਹਨੇ ਮਾਲ ਚਾਰਨ ਜਾਣਾ ਡੇਲੀ ਤੇ ਰੋਟੀਆਂ ਬੰਨ੍ਹ ਕੇ ਲਿਜਾਂਦੇ ਹੁੰਦੇ ਸੀ ਨਾਲ, ਖਬਰ ਕਿੰਨਾ ਟਾਈਮ ਲੱਗੇ।
ਹੂੰ। ਹੂੰ।
ਉਹ ਕਿਤੇ ਇੱਕ ਦਿਨ ਮਾਲ ਚਾਰਨ ਜਾਈ ਜਾਂਦਾ ਤੇ ਇੱਕ ਕੁੜੀ ਆਈ ਬਹੁਤ ਸੋਹਣੀ, ਕਹਿੰਦੀ ਵੀ ਵੀਰ ਰੋਟੀ ਖਾਣੀ ਭਾਈ ਮੈਂ।
ਹੂੰ।
ਉਹ ਕਹਿੰਦਾ ਬਹਿ ਜਾ ਕੁੜੀਏ, ਖਾ ਲਾ।
ਹੂੰ।
ਉਹਨੇ ਰੋਟੀ ਖਵਾਤੀ।
ਹੂੰ।
ਉਹ ਦੂਜੇ ਦਿਨ ਜਦੋਂ ਗਿਆ ਤੇ ਉਹ ਫੇਰ ਆ ਗਈ, ਕਹਿੰਦੀ ਰੋਟੀ।
ਹੂੰ। ਹੂੰ।
ਉਹ ਕਹਿੰਦਾ ਖਾ ਲਾ।
ਹਾਂ।
ਕਰਦੇ ਕਰਾਉਂਦਿਆਂ ਉਹ ਰੋਟੀਆਂ ਲਿਜਾਣ ਲੱਗ ਗਿਆ ਉਹਨੂੰ।
ਹੂੰ।
ਉਹਨੇ ਕਿਹਾ ਵੀ ਤਾਂ ਰੋਜ਼ ਹੀ ਆਉਂਦੀ ਹੈ, ਦਿਮਾਗ ਤੋਂ ਕੰਮ ਨਹੀਂ ਲਿਆ ਵੀ ਆਉਂਦੀ ਕਿੱਥੋਂ ਆ।
ਹੂੰ। ਹੂੰ।
ਕਰਦੇ ਕਰਾਉਂਦੇ ਦੋਨਾਂ 'ਚ ਪਿਆਰ ਹੋ ਗਿਆ।
ਹਾਂ।
ਠੀਕ ਹੈ, ਪੰਦਰਾਂ ਵੀਹ ਦਿਨ ਮਹੀਨਾ ਚੱਲੀ ਗੱਲਬਾਤ ਆਏ।
ਹਾਂ।
ਉਹ ਨਾਲ ਮਾਲ ਚਰਾਇਆ ਕਰੇ ਉਹਦੇ, ਉਹ ਘਰ ਨੂੰ ਆ ਜਾਇਆ ਕਰੇ, ਉਹ ਵਿਚਾਰੀ ਉੱਠ ਜਾਇਆ ਕਰੇ।
ਹਾਂ। ਆੜੀ ਪੈ ਗਈ ਦੋਨਾਂ ਦੀ।
ਤੇ ਪੂਰੀ ਆੜੀ ਗੂੜੀ ਪੈ ਗਈ। ਤੇ ਇੱਕ ਦਿਨ ਉਹ ਕਹਿੰਦੀ ਵੀ ਤੂੰ ਮੇਰੇ ਨਾਲ ਵਿਆਹ ਕਰਾ ਲਾ, ਵੀ ਮੈਂ ਇਕੱਲੀ ਹੋਈ ਆ।
ਹੂੰ। ਹਾਂ। ਹਾਂ।
ਉਹ ਕਹਿੰਦਾ ਆ ਜਾ ਚੱਲ ਘਰੇ।
ਹਾਂ।
ਉਹ ਘਰੇ ਲਿਆਇਆ।
ਹਾਂ।
ਘਰੇ ਲਿਆ ਕੇ ਉਹੀ ਗੱਲ ਉਹਨੇ ਰੱਖ ਲਈ ਤੇ ਚੱਲਦਾ ਗਿਆ ਪਰਿਵਾਰ ਵਧੀਆ।
ਹੂੰ।
ਉਹ ਮਾਲ ਚਾਰਨ ਜਾਇਆ ਕਰੇ, ਉਹ ਘਰ ਸਾਂਭਿਆ ਕਰੇ, ਰੋਟੀ ਪਾਣੀ ਬਣਾਇਆ ਕਰੇ।
ਹੂੰ। ਹੂੰ। ਹੂੰ।
ਬੱਚਾ ਹੋ ਗਿਆ,
ਹੂੰ।
ਅੱਛਾ ਜੀ।
ਹੋਰ।
ਸਮਾਂ ਪਿਆ, ਫਿਰ ਸਮਾਂ ਪਿਆ, ਇੱਕ ਬੱਚਾ ਹੋਰ ਹੋ ਗਿਆ,
ਹੂੰ।
ਠੀਕ ਹੈ ਜੀ।
ਦੋ ਬੱਚੇ ਹੋ ਗਏ, ਪੂਰਾ ਪਰਿਵਾਰ ਬਣ ਗਿਆ।
ਹੂੰ।
ਗਰਮੀਆਂ ਦੇ ਦਿਨ ਕੋਠੇ ਤੇ ਪਏ, ਸਾਉਣ ਦਾ ਮਹੀਨਾ ਤੇ ਮੀਂਹ ਪੈਂਦੇ ਸੀ
ਹੂੰ।
ਅੱਛਾ ਜੀ।
ਹੂੰ।
ਤੇ ਉਧਰੋਂ ਮੀਂਹ ਆ ਗਿਆ।
ਹੂੰ।
ਫਟਾਫਟ ਮੰਜੇ ਲਾਹ ਕੇ ਸਾਰਾ ਤਾਮਝਾਮ ਥੱਲੇ ਲਿਆਏ, ਭਾਂਡੇ ਭੁੱਲ ਆਏ ਛੱਤ ਤੇ।
ਹੂੰ। ਹੂੰ।
ਠੀਕ।
ਉਹ ਲਾਹੇ ਨੀ, ਜਿਵੇਂ ਪਾਣੀ ਪੂਣੀ ਦੁੱਧ ਦੱਧ ਵਾਲੇ ਨਹੀਂ ਹੁੰਦੇ।
ਹੂੰ।
ਹਾਂਜੀ।
ਉਹ ਕਹਿੰਦਾ ਵੀ ਤੂੰ ਲੈ ਕੇ ਆ ਭਾਂਡੇ, ਉਹ ਕਹਿੰਦੀ ਤੂੰ ਲੈ ਕੇ ਆ।
ਹੂੰ।
ਅੱਛਾ ਅੱਛਾ।
ਉਹ ਕਹਿੰਦਾ ਹੁਣ ਮੈਂ ਤਾਂ ਪੈ ਗਿਆ, ਕਹਿੰਦਾ ਤੂੰ ਲਿਆ।
ਹੂੰ।
ਉਹ ਕਹਿੰਦੀ ਚੱਲ ਕੋਈ ਨਾ ਫਿਰ ਮੈਂ ਜਾਂਦੀ। ਉਹਨੇ ਬਾਬਾ ਥੱਲੇ ਖੜੀ ਨੇ ਬਾਂਹ ਹੀ ਇੰਨੀ ਲੰਮੀ ਕਰ ਲਈ, ਛੱਤ ਤੋਂ ਭਾਂਡੇ ਲਾਹ ਲਏ।
ਲੈ।
ਤੜਕੇ ਦਾ ਟਾਈਮ ਸੀਗਾ।
ਹੋਰ।
ਅੱਛਾ ਜੀ।
ਹਾਂ।
ਜਦੋਂ ਉਹਨੇ ਬਾਂਹ ਦੇਖੀ ਨਾ ਵੀ ਛੱਤ ਤੋਂ ਭਾਂਡੇ ਲਿਆ ਕੇ ਥੱਲੇ ਰੱਖਦੀ,
ਹਾਂ।
ਅੱਛਾ।
ਹਿੱਲ ਗਿਆ ਉਹ ਬਾਬਾ, ਨਿਕਲ ਗਿਆ ਘਰੋਂ,
ਉਹ ਘਰ ਵਾਲਾ ਵੀ,
ਡਰ ਗਿਆ।
ਭੱਜ ਗਿਆ ਉਹ।
ਹੋਰ।
ਘਰ ਵਾਲਾ ਵੀ।
ਹਾਂ।
ਹਾਂ, ਭੱਜ ਗਿਆ। ਤੇ ਬਰਸੀਨ ਵਾਲੇ ਸੰਤ ਹੁੰਦੇ ਸੀ ਇੱਥੇ, ਜਗ੍ਹਾ ਹੁੰਦੀ ਡੇਰਾ,
ਉੱਥੇ ਜਾ।
ਅੱਛਾ ਜੀ।
ਉਹਨਾਂ ਦੇ ਵੱਜਿਆ ਸਿੱਧਾ ਹੀ।
ਹੂੰ।
ਲੈ।
ਜਾ ਕੇ ਸੰਤਾਂ ਨੂੰ ਸਾਰੀ ਘਟਨਾ ਦੱਸੀ ਉਹਨੇ ਵੀ ਜਿਹੜੀ ਮੇਰੇ ਘਰ ਵਾਲੀ ਆ
ਵਿਆਹ ਵਾਪਰ ਗਿਆ।
ਆਹ ਕੌਤਕ ਹੋਇਆ।
ਵੀ ਉਹਦਾ ਆਹ ਕੌਤਕ ਕਰਤਾ, ਉਹਨੇ ਤਾਂ ਥੱਲਿਓਂ ਖੜੀ ਨੇ ਭਾਂਡੇ ਲਾਹ ਲਏ।
ਲੈ।
ਹੂੰ।
ਬਾਬਾ ਕਹਿੰਦਾ ਮੈਂ ਤਾਂ ਵੇਖ ਕੇ ਡਰ ਗਿਆ।
ਹੂੰ।
ਅੱਛਾ ਜੀ।
ਉਹ ਕਹਿੰਦਾ ਵਧੀਆ ਰਹਿ ਗਿਆ ਜਿਹੜਾ ਤੂੰ ਭੱਜਿਆ ਆ,
ਲੈ।
ਹਾਂ।
ਜੇ ਤੂੰ ਭੱਜਦਾ ਨਾ ਤਾਂ ਤੈਨੂੰ ਮਾਰਨਾ ਸੀ ਅੱਜ।
ਲੈ।
ਠੀਕ ਹੈ, ਕਿਉਂਕਿ ਉਹ ਓਨਾ ਚਿਰ ਹੀ ਤੇਰੀ ਸੀ ਜਿੰਨਾ ਚਿਰ ਤੁਹਾਡਾ ਪਰਦਾ ਸੀ।
ਕੰਮ ਕਰ ਦੇਣਾ ਸੀ ਤੇਰਾ। ਹੂੰ।
ਹੁਣ ਤੈਨੂੰ ਉਹਦੇ ਬਾਰੇ ਪਤਾ ਲੱਗ ਗਿਆ।
ਠੀਕ ਆ।
ਹੂੰ।
ਪਤਾ ਲੱਗ।
ਉਹ ਜਨਾਨੀ ਨਹੀਂ, ਚੁੜੇਲ ਹੈ।
ਵਾਹਿਗੁਰੂ।
ਹੂੰ।
ਉਹ ਤੇਰੇ ਨਾਲ ਪਿਆਰ ਪੈ ਗਿਆ ਚੁੜੇਲ ਦਾ, ਉਹਨੇ ਵਿਆਹ ਕਰਾ ਲਿਆ।
ਹੂੰ। ਹੂੰ।
ਉਹ ਜਿਹੜੇ ਬੱਚੇ ਆ ਤੇਰੇ ਮਾਰਤੇ ਆ ਉਹਨੇ, ਉਹ ਲੈ ਗਈ ਨਾਲ
ਹੂੰ। ਹੂੰ।
ਲੈ।
ਬੱਚੇ ਮਾਰ ਕੇ।
ਵਾਹਿਗੁਰੂ।
ਉਹਨੇ ਤੈਨੂੰ ਮਾਰਨਾ ਸੀ, ਹੁਣ ਤੂੰ ਇਹ ਡੇਰੇ ਚੋਂ ਬਾਹਰ ਨਾ ਜਾਈਂ।
ਹਾਂ।
ਠੀਕ।
ਉਹ ਡੇਰੇ 'ਚ ਰਿਹਾ ਸੀ, ਫਿਰ ਪਾਗਲ ਹੋ ਗਿਆ, ਦਿਮਾਗ 'ਚ ਫਰਕ ਪੈ ਗਿਆ,
ਹਾਂ।
ਵਾਹਿਗੁਰੂ।
ਹਿੱਲ ਗਿਆ ਸੀ, ਕਿਉਂਕਿ ਯਾਰ ਬੱਚਿਆਂ ਨਾਲ ਪਿਆਰ ਪੈ ਗਿਆ, ਬੱਚੇ ਵੀ ਮਰ ਗਏ।
ਹੂੰ।
ਵਾਹ।
ਹੂੰ।
ਠੀਕ ਹੈ, ਇਹ ਬਿਲਕੁਲ ਸੱਚੀ ਘਟਨਾ ਜੀ ਰਾਊਕੇ ਕਲਾਂ ਦੀ, ਪੁਰਾਣੇ ਸਮੇਂ ਦੀ ਗੱਲ ਸੁਣਾਉਂਦੇ ਹੁੰਦੇ ਆ।
ਠੀਕ।
ਦੇਖੋ ਚੁੜੇਲ ਨਾਲ ਹੀ ਵਿਆਹ ਕਰਾ ਲਿਆ ਸੀ
ਪੁਰਾਣੀ ਆ। ਹੂੰ।
ਕਮਾਲ ਦੀ ਗੱਲ ਆ।
ਤੇ ਉਹਨੇ ਦੋਨੇ ਬੱਚੇ ਮਾਰਤੇ। ਉਹ ਕਹਿੰਦੇ ਜੇ ਕਿਤੇ ਤੂੰ ਵੀ ਰਹਿੰਦਾ ਤੈਨੂੰ ਵੀ ਚਟਕਾ ਦੇਣਾ ਸੀ।
ਲੈ।
ਉਹਨੇ ਕਹਿਣਾ ਇਹ ਵੀ ਲੋਟ ਆ ਗਿਆ
ਝਟਕਾ ਦੇਣਾ ਸੀ ਤੈਨੂੰ।
ਹੂੰ।
ਹਨਾ।
ਹੂੰ।
ਵੀ ਪਤਾ ਨਹੀਂ ਇਹ ਕਹਿੰਦੇ ਇਹਨਾਂ ਗੱਲਾਂ ਦੋ ਹੀ ਹੁੰਦੀਆਂ, ਇੱਕ ਇੱਥੇ ਮਹਿਣੇ ਕੋਲੇ ਘਟਨਾ ਹੈ, ਉੱਥੇ ਵੀ ਮਿਲਦੀ ਆ ਕੁੜੀ।
ਹੂੰ ਹੂੰ
ਅੱਛਾ ਜੀ।
ਹਾਂ, ਉੱਥੇ ਐਕਸੀਡੈਂਟ ਬਹੁਤ ਹੁੰਦੇ ਆ ਜੀ।
ਸੂਏ ਤੇ, ਹਾਂ, ਮਗਰ ਬਹਿ ਜਾਂਦੀ ਆ ਉਹ।
ਸਭ ਤੋਂ ਵੱਡਾ ਕਾਂਡ ਹੋਇਆ ਸੀ ਜੁਝਾਰ ਬੱਸ ਦਾ,
ਹੂੰ
ਹੂੰ।
ਬਹੁਤ ਬੁਰਾ ਹਾਲ ਹੋਇਆ ਸੀ, ਖੂਨ ਦੀਆਂ ਨਦੀਆਂ ਹੀ ਚੱਲਦੀਆਂ ਉਦੋਂ।
ਹਾਂ,
ਵਾਹ।
ਬਰਾੜ ਬੱਸ ਵੀ ਵੱਜੀ ਸੀਗੀ।
ਬੱਸ ਮੂਹਰਲੀ ਬਾਰੀ 'ਚ ਦੀ ਖੂਨ ਹੀ ਖੂਨ।
ਹੂੰ ਬਰਾੜ ਡੋਗਰ ਚਲਾਉਂਦਾ ਸੀਗਾ।
ਆਪਣੀ ਬੱਸ ਵੱਜੀ ਸੀ ਬਰਾੜ, ਡੋਗਰ ਚਲਾਉਂਦਾ ਸੀ, ਉਹਦੇ ਵੀ ਦੰਦ ਦੁੰਦ ਨਿਕਲ ਗਏ ਸੀ। ਮੈਂ ਕਹਿੰਦਾ ਝੋਲਾ ਭਰ ਗਿਆ ਸੀ ਦੰਦਾਂ ਨਾਲ ਬਈ ਵਿੱਚੋਂ ਬੱਸ ਦੇ, ਇੰਨੇ ਦੰਦ ਲੋਕਾਂ ਦੇ ਨਿਕਲੇ। ਠੀਕ ਹੈ, ਉਹ ਮੂਹਰੇ ਆ ਜਾਂਦੀ ਆ, ਉਹ ਮਗਰ ਬਹਿ ਜਾਂਦੀ ਹੈ।
ਹੂੰ।
ਹੂੰ
ਹੂੰ।
ਆਪਣੇ ਟਰੱਕ ਡਰਾਈਵਰ ਨੇ ਹੁੰਦਾ ਹੀ ਕੁਹਾੜਾ, ਉਹਨੇ ਬਿਠਾ ਲਈ।
ਹੂੰ ਹੂੰ
ਠੀਕ ਹੈ।
ਜਦੋਂ ਉਹਨੇ ਸ਼ੀਸ਼ੇ ਥਾਣੀ ਵੇਖਿਆ ਵੀ ਹੈ ਹੀ ਨਹੀਂ।
ਹੂੰ।
ਹੂੰ
ਇਹਦੀ ਇੱਕ ਨਿਸ਼ਾਨੀ ਹੁੰਦੀ ਹੈ ਕਹਿੰਦੇ, ਇਹ ਸ਼ੀਸ਼ੇ 'ਚ ਨਹੀਂ ਦੀਂਹਦੀ।
ਹਾਂ, ਸ਼ੀਸ਼ੇ 'ਚ ਨਹੀਂ ਦੀਦੀ, ਸਾਈਡ ਸ਼ੀਸ਼ੇ ਰਾਹੀਂ ਨਹੀਂ ਦੀਦੀ।
ਅੱਛਾ ਜੀ, ਸ਼ੀਸ਼ੇ ਵਿੱਚ ਵੈਸੇ ਨਹੀਂ ਰਹੀ।
ਜਿਵੇਂ ਆਪਾਂ ਮਗਰ ਨਹੀਂ ਵੇਖਦੇ ਮੂੰਹ ਵੇਖਣ ਵਾਲਾ ਸ਼ੀਸ਼ਾ,
ਠੀਕ ਹੈ ਜੀ।
ਹਾਂ
ਮੂੰਹ ਵੇਖਣ ਵਾਲੇ ਸ਼ੀਸ਼ੇ 'ਚ ਐਂ ਝਾਕੇਗਾ ਤੂੰ ਮਗਰ ਨੂੰ ਵੇਖਿਆ ਤੈਨੂੰ ਦਿਸਣੀ ਨਹੀਂ।
ਹਾਂ, ਦਿਸਣਾ ਹੀ ਨਹੀਂ।
ਹੂੰ
ਜਦੋਂ ਉਹਨੂੰ ਸ਼ੀਸ਼ੇ 'ਚ ਨਾ ਦਿਸੀ, ਐਂ ਵੇਖਿਆ ਹੈਗੀ ਆ, ਡਰ ਗਿਆ ਉਹ,
ਹਾਂ।
ਹੂੰ
ਟਰੱਕ ਛੱਡ ਕੇ ਪਰਾਂ ਹੋ ਗਿਆ ਜੀ।
ਹੂੰ
ਠੀਕ ਹੈ, ਤੇ ਐਂ ਉਹ ਇੱਕ ਦਿਨ ਮੋਟਰਸਾਈਕਲ ਵਾਲੇ ਮੁੰਡੇ ਨੇ ਬਿਠਾ ਲਈ ਮਗਰ, ਉਹਦੇ
ਬਿਲਕੁਲ। ਅੱਛਾ ਜੀ।
ਹਾਂ
ਬੈਠੀ,
ਹੂੰ।
ਹੂੰ
ਤੇ ਜਦੋਂ ਉਹਨੇ ਸ਼ੀਸ਼ੇ ਦਾ ਨਹੀਂ ਵੇਖਿਆ ਹੈ ਨਹੀਂ,
ਹੈ ਨਹੀਂ,
ਹੈ ਹੀ ਨਹੀਂ ਮਗਰ।
ਇੱਧਰ ਵੇਖੇ ਹੈਗੀ ਆ, ਸ਼ੀਸ਼ੇ ਦਾ ਨਹੀਂ ਵੇਖੇ ਹੈ ਨਹੀਂ, ਭਾਰ ਵੀ ਲੱਗੇ ਉਹਨੂੰ, ਸਾਰਾ ਕੁਝ ਲੱਗੇ।
ਉਵੇਂ ਭਾਰ ਵੀ ਮਹਿਸੂਸ ਹੁੰਦਾ। ਹਾਂ,
ਹੂੰ।
ਤੇ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਇਹਨੂੰ ਪਤਾ ਲੱਗ ਗਿਆ, ਉਹਨੇ ਐਸਾ ਧੱਕਾ ਮਾਰਿਆ, ਟਰੱਕ ਥੱਲੇ ਮਾਰਿਆ ਚੱਕ ਕੇ
ਉਹਦੀ ਸ- ਇੱਕ-
ਵਾਹ।
ਹੂੰ, ਬਚ ਗਿਆ ਸੀ ਉਹ ਮੁੰਡਾ ਤਾਂ।
ਮੁੰਡਾ। ਹਾਂ, ਬਚ ਗਿਆ, ਪਰ ਸੱਟਾਂ ਬਹੁਤ ਵੱਜੀਆਂ ਉਹਦੇ।
ਹੂੰ ਹੂੰ
ਠੀਕ ਹੈ, ਆਈ ਸਿੱਧਵਾਂ ਬੇਟ ਆ ਬਾਈ ਕਾਲਜ ਹੈ ਜਿੱਥੇ।
ਹੂੰ।
ਅੱਛਾ,
ਹੁਣ ਕਈ ਬੰਦੇ ਕਹਿ ਦਿੰਦੇ ਆ ਵੀ ਐਂ ਨਹੀਂ ਹੈਗਾ ਵੀ ਕੋਈ ਭੂਤ ਪ੍ਰੇਤ ਹੈ ਹੀ ਨਹੀਂ, ਇਹ ਚੀਜ਼ਾਂ ਹੈਗੀਆਂ।
ਹੈਗੇ ਆ, ਹੈਗੇ ਆ, ਹੈਗੇ ਆ।
ਸਿੱਧਵਾਂ ਬੇਟ ਕਾਲਜ ਕੋਲੇ ਦੋ ਕੁੜੀਆਂ ਸਹੇਲੀਆਂ ਸੀ, ਰੋਡ ਪਾਰ ਕਰਦੀਆਂ ਸੀ।
ਹੂੰ ਹੂੰ
ਕਈ ਵਾਰੀ ਉਲਝ ਨਹੀਂ ਜਾਂਦੇ ਪਰ ਰੋਡ ਪਾਰ ਕਰਦੇ, ਉਧਰੋਂ ਰੋਡਵੇਜ ਦੀ ਬੱਸ ਆ ਗਈ, ਉਹ ਹੱਥ ਫੜੇ ਵੀ ਸੀ ਇੱਕ ਦੂਜੇ ਦੇ, ਇੱਕ ਮਗਰ ਨੂੰ ਖਿੱਚੇ, ਇੱਕ ਆਏਂ ਨੂੰ ਖਿੱਚੇ,
ਹੂੰ
ਵਾਹ।
ਹੂੰ
ਨਾ ਆਏ ਨੂੰ ਗਈਆਂ ਨਾ ਆਏ ਨੂੰ ਗਈਆਂ, ਉਹ ਬੱਸ ਥੱਲੇ ਆ ਗਈ।
ਹੂੰ
ਲੈ, ਵਾਹ।
ਤੇ ਉਹ ਹੁਣ ਆਮ ਹੀ ਕਾਂਡ ਕਰਦੀਆਂ, ਟਰੱਕ ਮੂਹਰੇ ਖੜ ਜਾਂਦੀਆਂ,
ਹੂੰ
ਠੀਕ।
ਅਗਲਾ ਮੌਕੇ ਤੇ ਲਿਆ ਕੇ ਬ੍ਰੇਕਾਂ ਮਾਰ ਕੇ ਬਚਾਉਂਦਾ, ਗੱਡੀ ਪਲਟ ਜਾਂਦੀ ਹੈ,
ਹਵਾ ਹੀ ਬਣ ਜਾਂਦੀਆਂ ਬਸ।
ਹਵਾ ਬਣ ਜਾਂਦੀ। ਠੀਕ ਹੈ, ਕਿਉਂਕਿ ਇਹ ਘਟਨਾ ਹੁੰਦੀਆਂ ਜਿੱਥੇ ਹੈਗੀਆਂ।
ਆਪਣੇ ਬੁੱਢਿਆਂ ਤੋਂ ਜਿਹੜੀ ਡਰੇਨ ਆ ਪਿੰਡ ਦੇ ਸੰਨ ਦੇ ਵਿੱਚ, ਉੱਥੇ ਵੀ ਇੱਕ ਕੁੱਸੇ ਦੀ ਕੁੜੀ ਪਰੀ ਇੱਕ ਬੱਸ, ਹਾਂ, ਉਹ ਬ- ਰੋਡਵੇਜ਼ ਦੀ ਬੱਸ ਥੱਲੇ ਆ ਕੇ ਮਰ ਗਈ ਸੀ, ਪੜ੍ਹਦੀ ਸੀਗੀ ਜਾਣੀ ਨੌਜਵਾਨ।
ਹਾਂਜੀ ਹਾਂਜੀ, ਸਾਡੇ ਪਿੰਡ ਦੀ ਕੁੜੀ, ਉਹ ਮੈਂ ਉਹਦੀ ਕਹਾਣੀ ਵੀ ਦੱਸੀ ਸੀ ਬਾਈ, ਥੱਲੇ ਆ ਗਈ ਸੀ ਉਹ। ਹਾਂ,
ਬਾਅਦ ਚ ਉਹਨੇ ਬਹੁਤ ਡਿੱਥਾਂ ਹੋਈਆਂ ਉੱਥੇ, ਐਕਸੀਡੈਂਟ ਹੋਏ।
ਉਹ ਸਾਡੇ ਪਿੰਡ ਦਾ ਬੰਦਾ ਜੇ ਸ਼ਾਮ ਨੂੰ ਜਾਂਦਾ ਸੀ, ਉਹਦੇ ਮਗਰ ਬਹਿ ਕੇ ਪਿੰਡ ਆ ਜਾਂਦੀ ਸੀ।
ਸਾਰੀਆਂ ਚੀਜ਼ਾਂ ਹੈ।
ਹਾਂ।
ਠੀਕ।
ਸਾਡੇ ਸਾਹਮਣੇ ਉਹ ਕੁੜੀ, ਸਾਡੇ ਗੁਆਂਢੀਆਂ ਦਾ ਮੁੰਡਾ ਸੀ ਰਾਜੀ, ਅੱਜ ਵੀ ਉਹਦਾ ਹੱਥ ਕੱਟਿਆ ਵਾ,
ਹੂੰ।
ਹੂੰ ਅੱਛਾ।
ਤੁਸੀਂ ਜਾਣਦੇ ਹੋ, ਉਹਦਾ ਗੁੱਟ ਕੱਟਿਆ। ਉਹ ਕੁੜੀ ਨੇ ਮਸ਼ੀਨ 'ਚ ਦਿੱਤਾ ਸੀ ਟੋਕੇ 'ਚ, ਸਾਡੇ ਸਾਹਮਣੇ ਉਹਦੇ 'ਚ ਆਈ, ਉਹਨਾਂ ਦੇ ਘਰੇ ਚੀਕ ਚਿੰਘਾੜਾ ਪਵੇ ਰਾਤ ਨੂੰ।
ਅੱਛਾ। ਅੱਛਾ। ਹਾਂ।
ਅਸੀਂ ਸਾਡੇ ਹੈਡਮਾਸਟਰ ਹੁੰਦਾ ਸੀਗਾ, ਉਹਨਾਂ ਦੇ ਪਾਠ ਪ੍ਰਕਾਸ਼ ਸੀਗਾ ਗਗਨਾ ਮੁੰਡਾ, ਜਿਨ੍ਹਾਂ ਦਾ ਹੁਣ ਸੈਂਟਰ ਹੈ ਉੱਥੇ ਬੁੱਟਰ
ਹੂੰ।
ਅੱਛਾ।
ਨਸ਼ਾ ਛੁਡਾਊ, ਉੱਥੇ ਉਹਨਾਂ ਦੇ ਘਰੇ ਸੀ ਅਸੀਂ ਬਾਈ।
ਹੂੰ
ਉਹਦੇ ਵਿੱਚ ਆ ਗਈ, ਕਹਿੰਦੀ ਮੈਂ ਇਹਨੂੰ ਲੈ ਕੇ ਜਾਣਾ ਹੈ।
ਹੂੰ
ਉਹ ਕਹਿੰਦੇ ਆਪਦੇ ਘਰੇ ਜਾ ਤੂੰ, ਕਹਿੰਦੀ ਨਹੀਂ ਮੈਂ ਇਹ ਮੇਰਾ ਵੀਰ ਆ, ਇਹ ਮੈਨੂੰ ਕਿਤਾਬਾਂ ਦਿੰਦਾ ਸੀ, ਐਂ ਕਰਦਾ, ਮੈਂ ਤਾਂ ਇਹਨੂੰ ਲੈ ਕੇ ਜਾਣਾ।
ਹੂੰ। ਵਾਹ।
ਹੂੰ
ਠੀਕ ਹੈ, ਥੋੜੇ ਦਿਨਾਂ ਬਾਅਦ ਹੀ ਉਹ ਮਸ਼ੀਨ 'ਚ ਹੱਥ ਆ ਗਿਆ ਜੀ ਉਹਦਾ ਮੁੰਡੇ ਦਾ।
ਤੈਨੂੰ ਘਟਨਾ ਸੱਚੀ ਦੱਸ ਦਿੰਦਾ, ਇਹ ਨਾਲ ਬੈਠਾ ਮੇਰੇ, ਸਵਿਫਟ ਗੱਡੀ ਆ ਸਾਡੇ ਕੋਲੇ, ਠੀਕ ਆ।
ਹਾਂ, ਅੱਛਾ ਜੀ,
ਇੱਥੇ ਘਰ ਦੇ ਬਾਹਰ ਦੇ ਮੂਹਰੇ ਮੈਂ ਇਹਨੂੰ ਆਖਿਆ ਆਓ ਚੱਲ ਗਏ ਆਪਾਂ, ਮੋਗੇ ਨੂੰ ਜਾਣਾ ਸੀਗਾ ਤੇ ਘਰ ਘੁੰਮਦੇ ਸੀ ਅਸੀਂ ਇਹ।
ਹਾਂ
ਤੇ ਇਹਨੇ ਗੱਡੀ ਜਦੋਂ ਕੱਢੀ ਬਾਹਰ ਤੇ ਗੱਡੀ ਭੈਣ ਚੋ ਸਵਿਫਟ ਗੱਡੀ ਸਾਡੀ ਮੂਹਰੋਂ ਐ ਉੱਚੀ ਹੋ ਗਈ, ਮਗਰ ਇੰਨਾ ਕੁਛ ਚੜ ਗਿਆ।
ਹਾਂ।
ਠੀਕ ਆ, ਤੇ ਇਹ ਮੈਂ ਕਿਹਾ ਗੱਡੀ ਤੁਰਦੀ ਕਾਹਤੋਂ ਨਹੀਂ? ਕਹਿੰਦਾ ਪਤਾ ਨਹੀਂ ਕੀ ਗੱਲ ਹੈ, ਕਹਿੰਦਾ ਤੁਰਦ ਕੋਈ ਨਹੀਂ ਗੀ।
ਲੋਡ ਹੀ ਬਹੁਤ ਲੈਂਦੀ ਸੀ, ਜਿਵੇਂ ਮਗਰ ਟੋਜਨ ਪਾਇਆ ਹੁੰਦਾ ਕਿਸੇ ਚੀਜ਼ ਨਾਲ ਇੰਨਾ।
ਲੋਡ ਬਹੁਤ ਲਈ ਜਾਵੇ ਗੱਡੀ। ਹਾਂ, ਇੰਨੀ ਭਾਰੀ ਗੱਡੀ ਹੋ ਗਈ ਬਹੁਤ ਜ਼ਿਆਦਾ, ਪਤਾ ਨਹੀਂ ਕਿੰਨਾ ਕੁ ਮਗਰ ਵਜਨ ਪੈ ਗਿਆ। ਸਵਿਫਟ ਗੱਡੀ ਜਮਾਂ ਹੀ ਨਾ ਪਹਿਲੇ ਗੇਅਰ ਤੇ ਰੇਸ ਵੀ ਮਾਰ ਮਾਰ ਮੈਨੂੰ ਦਿਖਾਵੇ ਵੀ ਤੁਰਦੀ ਨਹੀਂ ਗੱਡੀ। ਤੇ ਬ- ਕੱਲਾਂ ਵਾਲੇ ਪੁਲ ਤੇ ਕੋਲੇ ਗਏ ਆ ਅਸੀਂ, ਤੇ ਉੱਥੇ ਅਸੀਂ ਉੱਤਰ ਕੇ ਪਾਣੀ ਦੇ ਛਿੱਟੇ ਛੁੱਟੇ ਮਾਰੇ ਗੱਡੀ ਦੇ ਉੱਤੇ ਵੀ ਉੱਤਰ ਜਾਣ ਕੁਛ ਨਾ ਕੁਛ ਕੀ ਆ। ਤੇ ਡਰਦੇ ਮਾਰੇ ਅਸੀਂ ਮੋਗੇ ਨੂੰ ਨਹੀਂ ਗਏ, ਅਸੀਂ ਵਾਪਸ ਮੁੜ ਆਏ ਉੱਥੋਂ ਘਰ ਨੂੰ ਹੀ। ਅਸੀਂ ਆਖਿਆ ਗੱਡੀ ਨਾ ਕਿਸੇ ਦੇ ਵਿੱਚ ਮਰਾ ਮਰੂ ਦੇਵੇ। ਇਹ ਵੀ ਡਰ ਗਿਆ ਜਮਾ ਪੂਰਾ।
ਲੋਡ ਹੀ ਬਹੁਤ।
ਹਾਂ।
ਇਹ ਕੀ ਹੈ, ਮੈਂ ਤੁਹਾਨੂੰ ਦੱਸਦਾ, ਜਦੋਂ ਪੁਰਾਣੇ ਸਮੇਂ ਜਦੋਂ ਵੰਡ ਹੋਈ ਸੀ, ਜਦੋਂ ਵੰਡ ਹੋਈ ਉਦੋਂ ਕਤਲੇਆਮ ਬਹੁਤ ਹੋਇਆ।
ਇਹ ਨਹੀਂ ਹਾਂ। ਹੂੰ।
ਜਿਹੜੇ ਸਿਆਣੇ ਕਹਿੰਦੇ ਆ, ਤੁਹਾਡੇ ਘਰ ਚਾਹ ਜੀ, ਤੁਹਾਡੇ ਘਰ ਚ ਉਹ ਆ, ਠੀਕ ਹੈ, ਕਿ ਉਹ ਤੁਹਾਡੇ ਕਤਲ ਹੋਇਆ, ਤੁਹਾਡੇ ਉੱਤੇ ਮੌਤ ਹੋਈ ਆ, ਉੱਤੇ ਬੰਦੇ ਦਾ ਐ ਹੋਇਆ, ਇਹ ਗੱਲਾਂ ਹੈਗੀਆਂ।
ਹੂੰ। ਹੂੰ।
ਜਿਹੜੇ ਉਹ ਕਤਲ ਹੋਏ ਵੀ ਪੁਰਾਣੇ ਸਮਿਆਂ 'ਚ, ਉਹ ਕਈ ਜਗ੍ਹਾ ਤੇ ਕੰਗਾਲ ਆਈ ਨੱਪੇ। ਉਦੋਂ ਕਿਹੜਾ ਕੋਈ ਡਰ ਸੀਗਾ? ਭੰਗ ਭੁੱਜਣ ਲੱਗੀ ਸੀ, ਪੰਜਾਬ ਤਾਂ ਉੱਜੜ ਗਿਆ ਸੀ। ਠੀਕ ਹੈ, ਉਦੋਂ ਦੇ ਕਤਲ ਕੁਤਲ ਹੋਏ ਵੀ ਆਈਂ ਵੱਜਦੇ ਫਿਰਦੇ ਆ। ਆਪਾਂ ਸੁਣਦੇ ਹੁੰਦੇ ਸੀ ਵੀ ਹਾੜ ਬੋਲਦਾ ਹੈ।
ਹੂੰ।
ਤੁਸੀਂ ਸ਼ਾਇਦ ਸੁਣਿਆ ਹੋਵੇ, ਮੈਂ ਤਾਂ ਸੁਣਿਆ ਹੈ ਵੀ ਫਲਾਨੇ ਥਾਂ ਹਾੜ ਬੋਲਦਾ।
ਹੂੰ।
ਹਾੜ ਬੋਲਦਾ ਕਿ ਉਹ ਧਰਤੀ 'ਚ ਕੋਈ ਬੰਦੇ ਦੀ ਆਵਾਜ਼ ਆਉਂਦੀ ਹੁੰਦੀ ਸੀ। ਸਾਡੇ ਪਿੰਡ ਬੋਲਦਾ ਹੁੰਦਾ ਸੀ, ਇੱਕ ਜ਼ਮੀਨ 'ਚ ਪਾਣੀ ਮੰਗਦਾ ਹੁੰਦਾ ਸੀ।
ਹਾੜ ਕੀ- ਹਾੜ ਕੀ ਹੁੰਦਾ ਸੀ?
ਪਾਣੀ ਪਾਣੀ ਉਹ ਬੰਦੇ ਨੂੰ ਕਹਿੰਦੇ ਹੁੰਦੇ ਜਿਹੜਾ ਬੋਲਦਾ ਹੁੰਦਾ ਸੀ ਉੱਥੇ।
ਅੱਛਾ।
ਜਿਹਦਾ ਹਾੜ ਬੋਲਦਾ, ਉਹ ਪਾਣੀ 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 ਮੰਗਦਾ ਹੁੰਦਾ ਸੀ।
ਅੱਛਾ। ਅੱਛਾ।
ਤੇ ਮੈਨੂੰ ਪਤਾ ਮੇਰੇ ਬਾਪੂ ਨੇ ਹਾਲ ਲੈ ਕੇ ਟਰੈਕਟਰ ਚਲਾਉਂਦਾ ਹੁੰਦਾ ਉਹਦੇ ਉੱਤੇ, ਉਹਨੂੰ ਕਹਿਣਾ ਖੜ ਜਾ ਤੈਨੂੰ ਮੈਂ ਦਿੰਦਾ ਪਾਣੀ।
ਅੱਛਾ।
ਉਦੋਂ ਦੀ ਵੱਢ ਟੁੱਕ ਵਾਲੇ ਆ ਉਹ।
ਨਹੀਂ, ਆਵਾਜ਼ ਸੁਣਦੀ ਹੁੰਦੀ ਸੀ?
ਸੁਣਦੀ ਹੁੰਦੀ ਸੀ, ਪਾਣੀ ਮੰਗਦਾ ਸੀ।
ਪੂਰੀ? ਅੱਛਾ।
ਉਹਨੇ ਟਰੈਕਟਰ ਨੂੰ ਐਂ ਗੇੜੇ ਦੇਣੇ, ਫੇਰ ਬੰਦ ਹੁੰਦਾ ਹੈ।
ਆਹ ਜਿਹੜੀ ਗੱਡੀ ਦੀ ਤੈਨੂੰ ਮੈਂ ਘਟਨਾ ਦੱਸਦਾ ਨਾ, ਬਈ ਕਈ ਲੋਕੀ ਕਹਿਣਗੇ ਖਣੀ ਵਹਿਮਾਂ ਦੇ ਵਿੱਚ ਪਾਉਂਦੇ ਆ, ਵਹਿਮ ਨਹੀਂ ਗਾ, ਸਾਡੇ ਨਾਲ ਆਪ ਨਾਲ ਹਾਂ, ਮਤਲਬ ਬੀਤੀ ਵੀ ਆ।
ਜਿਹਦੇ ਨਾਲ ਬੀਤਦੀ ਆ ਬਈ ਉਹਨੂੰ ਪਤਾ ਹੈ, ਜਿਹਦੇ ਨਾਲ ਨਹੀਂ ਬੀਤਦੀ ਉਹਦੇ ਬਾਅਦ ਹੀ ਮਜ਼ਾਕ ਹੈ।
ਇੱਕੋ ਗੱਡੀ ਨਾਲ ਨਹੀਂ ਹੋਏ ਬਾਈ ਜੀ, ਇਹ ਦੋ ਗੱਡੀਆਂ ਸੀਗੀਆਂ।
ਹੂੰ। ਦੋ ਗੱਡੀਆਂ, ਇੱਕ ਵਾਰੀ ਸਕੋਡਾ ਤੇ ਹੋਇਆ ਸਾਡੇ ਨਾਲ।
ਇੱਕ ਵਾਰੀ ਸਾਡੇ ਨਾਲ ਹੋਇਆ, ਦੋਨੇ ਵਾਰੀ ਹੋਇਆ।
ਹਾਂ, ਦੋ ਵਾਰੀ ਹੋਇਆ ਸਾਡੇ ਨਾਲ ਚਾਂਸ।
ਨਹੀਂ ਨਹੀਂ, ਬਹੁਤ ਹੁੰਦਾ। ਦੇਖੋ ਇਹ ਨਾ ਪਤਾ ਕੀ ਹੈ, ਜਿਵੇਂ ਕਹਿੰਦੇ ਕੋਈ ਚੋਰ ਸੀਗਾ, ਚੋਰੀਆਂ ਕਰਦਾ ਸੀ, ਬੜਾ ਮਾਹਰ ਚੋਰ ਸੀ।
ਹੂੰ। ਹਾਂ।
ਚੋਰ ਚੋਰੀਆਂ ਕਰੀ ਗਿਆ ਤੇ ਉਹਨੇ ਆਖਿਆ ਯਾਰ ਮੈਂ ਆਪਦੇ ਪੁੱਤ ਨੂੰ ਵੀ ਇਸੇ ਕੰਮ ਹੀ ਲਾਵਾਂ।
ਹਾਂ।
ਉਹਨੇ ਆਪਦੇ ਪੁੱਤ ਨੂੰ ਵੀ ਚੋਰੀਆਂ ਕਰਨ ਲਾ ਲਿਆ।
ਅੱਛਾ।
ਉਹਨੇ ਪੁੱਤ ਨੂੰ ਇੱਕੋ ਹੀ ਗੱਲ ਕਹੀ ਵੀ ਨਾ ਤੂੰ ਗੁਰਦੁਆਰੇ ਜਾਣਾ, ਨਾ ਮੰਦਿਰ ਜਾਣਾ, ਨਾ ਮਸਜਿਦ ਜਾਣਾ, ਤੇ ਨਾ ਤੂੰ ਇਹ ਆਵਾਜ਼ ਸੁਣਨੀ ਹੈ ਜਦੋਂ ਪਾਠ ਚੱਲਦਾ ਹੈ, ਜਾਂ ਮੰਦਿਰ 'ਚ ਜਾਂ ਮਸਜਿਦ 'ਚ ਨਮਾਜ਼ ਪੜ੍ਹਦੇ ਆ ਜਾਂ ਗੁਰਦੁਆਰੇ ਗੁਰੂ ਘਰ ਪਾਠ ਚੱਲਦਾ, ਕੰਨ 'ਚ ਉਂਗਲਾਂ ਦੇ ਲਿਆ ਕਰ।
ਹੂੰ। ਹੂੰ। ਹੂੰ।
ਸੁਣਨਾ ਨਹੀਂ।
ਸੁਣਨਾ ਨਹੀਂ, ਠੀਕ।
ਉਹਨੂੰ ਆਏ ਸੀ ਕਿਤੇ ਇਹ ਨਾ ਹੋਵੇ ਬਾਣੀ ਮਗਰ ਲੱਗ ਕੇ ਮੇਰਾ ਪੁੱਤ ਕੰਮ ਨਾ ਛੱਡ ਜੇ, ਵੀ ਚੋਰੀਆਂ ਨਾ ਛੱਡ ਜੇ।
ਹਾਂ। ਹਾਂ।
ਠੀਕ ਹੈ।
ਹਾਂ।
ਉਹ ਇੱਕ ਦਿਨ ਚੋਰੀ ਚੰਗੀ ਤਗੜੀ ਚੋਰੀ ਕਰੀ ਉਹਨੇ ਬਈ, ਪੂਰੀ ਸਿਰੇ ਦੀ।
ਹੂੰ। ਹੂੰ।
ਪਤਾ ਉਹਨੂੰ ਵੀ ਸੀ ਕਿ ਇਹਦੀ ਸਜ਼ਾ ਮੌਤ ਹੈ।
ਹੂੰ। ਹਾਂ।
ਠੀਕ ਹੈ, ਵੀ ਕਰਤਾ ਬੈਠਾ, ਉਮਰ ਸੀ ਨਿਆਣੀ।
ਹੂੰ। ਹਾਂ। ਹਾਂ।
ਤੇ ਉਹ ਜੋ ਤੁਰਿਆ ਆਉਂਦਾ ਤੇ ਉਹਦੇ ਕੰਡਾ ਵੱਜਿਆ ਤੜਕੇ ਚਾਰ ਵਜੇ।
ਪੈਰ ਹਾਂ।
ਜਦੋਂ ਪੈਰ 'ਚ ਕੰਡਾ ਵੱਜਿਆ, ਉਹਨੇ ਉਂਗਲ ਕੱਢ ਕੇ ਕੰਨ 'ਚ, ਉਧਰੋਂ ਬਾਣੀ ਚੱਲੀ ਜਾਂਦੀ ਸੀ।
ਤੇ ਉਹ ਕੰਡਾ ਕੱਢਣ ਲੱਗੇ, ਇੰਨੇ ਨੂੰ ਉਹਨੂੰ ਸੁਣ ਗਿਆ। ਉਹ ਕਹਿੰਦੇ ਵੀ ਬਾਣੀ ਕਥਾ ਚੱਲੀ ਜਾਂਦੀ, ਜਿਹੜੀ ਭੂਤ ਪ੍ਰੇਤ ਜਾਂ ਕੋਈ ਵੀ ਦੇਵੀ ਦੇਵਤੇ ਪੀਰ ਪੈਗੰਬਰ, ਇਹਨਾਂ ਦੀ ਛਾਂ ਨਹੀਂ ਹੁੰਦੀ।
ਹਾਂ।
ਠੀਕ ਹੈ, ਜਿਵੇਂ ਬੰਦੇ ਦਾ ਪਰਛਾਵਾਂ ਹੁੰਦਾ ਨਾ, ਪਸ਼ੂ ਦਾ ਪਰਛਾਵਾਂ ਹੁੰਦਾ, ਵੀ ਇਹਨਾਂ ਦਾ ਪਰਛਾਵਾਂ ਨਹੀਂ ਹੁੰਦਾ।
ਹਾਂ। ਹਾਂ।
ਉਦੋਂ ਉਹਦਾ ਕੰਡਾ ਨਿਕਲ ਗਿਆ, ਉਹਨੇ ਕੰਨ 'ਚ ਉਂਗਲ ਫੇਰ ਲੈ ਲਈ।
ਹੂੰ।
ਤੇ ਹੁਣ ਚੋਰੀ ਸੀ ਜ਼ਿਆਦੇ ਵੱਡੀ ਤੇ ਫੜ ਲਿਆ।
ਹੂੰ।
ਠੀਕ ਹੈ, ਫੜ ਲਿਆ ਤੇ ਭਾਈ ਉਹਨੂੰ ਕੋਤਵਾਲੀ ਚ ਲੈ ਗਏ।
ਹੂੰ।
ਉਦੋਂ ਕੋਤਵਾਲੀਆਂ ਹੁੰਦੀਆਂ ਸੀ, ਥਾਣਾ ਬਾਅਦ ਚ ਬਣਦੇ ਆ, ਕਹਿੰਦੇ ਕੋਤਵਾਲੀ ਕਹਿੰਦੇ ਸੀ।
ਹੂੰ। ਹੂੰ।
ਉੱਥੇ ਉਹਨੂੰ ਡਰਾਇਆ ਧਮਕਾਇਆ, ਹੁਣ ਬੱਚੇ ਨੂੰ ਨਾ ਕੁੱਟ ਵੀ ਨਹੀਂ ਸਕਦੇ ਸੀ।
ਹੂੰ।
ਉਹ ਕਹਿੰਦੇ ਵੀ ਆਏ ਨਹੀਂ, ਇਹਨੂੰ ਹੋਰ ਤਰੀਕੇ ਨਾਲ ਡਰਾਉਂਦੇ ਆ।
ਹੂੰ।
ਉਹਨਾਂ ਨੇ ਉਹਨੂੰ ਡਰ ਪਾਇਆ ਬਈ ਗੱਲ ਸੁਣ ਲਾ ਵੀ ਇਹਨੇ ਆਏ ਨਹੀਂ ਲੋਟ ਆਉਣਾ, ਵੀ ਜੇ ਤੂੰ ਝੂਠ ਮਾਰੇਗਾ ਤੈਨੂੰ ਭੂਤ ਮਾਰ ਦੂ।
ਹੂੰ। ਭੂਤ ਦਾ ਡਰਾਵਾ।
ਲੈ ਬਈ, ਭੂਤ ਤੋਂ ਡਰ ਗਿਆ। ਤੇ ਉਹਨਾਂ ਨੇ ਕੀ ਕਰਿਆ, ਆਪਦਾ ਬੰਦਾ ਭੂਤ ਬਣਾ ਲਿਆ, ਚਾਦਰ ਦੇ ਕੇ ਉਹਦੇ ਆਏ ਸਿੰਗ ਜੇ ਲਾ ਕੇ ਉਹਨੂੰ ਡਰਾਉਣੀ ਸ਼ਕਲ ਵਾਲਾ ਬਣਾ ਕੇ ਭੂਤ ਬਣਾ ਕੇ ਉਹਦੇ ਸਾਹਮਣੇ ਪੇਸ਼ ਕਰਤਾ।
ਡਰਾਉਣੀ ਸ਼ਕਲ ਹੂੰ। ਹੂੰ।
ਜਦੋਂ ਉਹ ਆਵੇ ਉਹਦੇ ਵੱਲ ਨੂੰ, ਜੋ ਆ ਕੇ ਡਰ ਗਿਆ। ਫੇਰ ਉਹਦੇ ਬਾਣੀ ਪੈ ਗਈ ਕੰਨਾਂ 'ਚੋਂ ਆਵਾਜ਼ ਵੀ ਭੂਤ ਦਾ ਪਰਛਾਵਾਂ ਨਹੀਂ ਹੁੰਦਾ।
ਹੂੰ। ਯਾਦ ਆ ਗਿਆ। ਹਾਂ।
ਉਹਦੇ ਯਾਦ ਆ ਗਈ ਜਦੋਂ ਗੱਲ, ਜਦੋਂ ਨੇੜੇ ਆਇਆ ਉਹਨੇ ਵੇਖਿਆ ਵੀ ਇਹਦਾ ਤਾਂ ਪਰਛਾਵਾਂ ਹੈ, ਇਹਦਾ ਮਤਲਬ ਮੈਨੂੰ ਡਰਾਉਂਦੇ ਆ।
ਹਾਂ। ਹਾਂ।
ਉਹ ਨਹੀਂ ਮੰਨਿਆ,
ਹਾਂ।
ਉਹਨੇ ਝੂਠ ਤੇ ਹੀ ਅੜਿਆ ਰਿਹਾ।
ਪਤਾ ਲੱਗ ਗਿਆ।
ਉਹ ਜਿਹੜੇ ਅਫਸਰ ਸੀ ਉਹ ਕਹਿੰਦੇ ਵੀ ਗੱਲ ਸੁਣ ਲਓ, ਵੀ ਜੇ ਜਵਾਕ ਸੱਚਾ ਹੈ, ਇਹਦੇ 'ਚ ਕੁਝ ਨਹੀਂ, ਜੇ ਹੁੰਦਾ ਹੁਣ ਮੰਨ ਜਾ।
ਹੂੰ। ਜਵਾਕ ਸਹੀ ਹੈ। ਹਾਂ। ਹਾਂ।
ਉਹਨਾਂ ਨੇ ਛੱਡਤਾ। ਜਵਾਕ ਉੱਥੋਂ ਤੁਰਿਆ, ਉਹਦੇ ਦਿਮਾਗ 'ਚ ਗੱਲ ਘਰ ਕਰ ਗਈ ਵੀ ਯਾਰ ਇੱਕ ਬਾਣੀ ਦੀ ਤੁਕ ਨੇ ਅੱਜ ਮੇਰੀ ਜ਼ਿੰਦਗੀ ਬਚਾਤੀ, ਤੇ ਜੇ ਸਾਰੀ ਬਾਣੀ ਕੀ ਕੁਛ ਨਹੀਂ ਦੇ ਸਕਦੀ।
ਹੂੰ। ਹੂੰ। ਹੂੰ।
ਠੀਕ ਹੈ।
ਸਾਰੀ ਬਾਣੀ ਸੁਣੀ
ਵੀ ਆਪਾਂ ਐਵੇਂ ਕੰਨਾਂ 'ਚ ਉਂਗਲਾਂ ਦੇ ਕੇ ਤੁਰੇ ਫਿਰਦੇ ਆਂ।
ਹੂੰ।
ਉਹ ਗੁਰੂ ਘਰ ਗਿਆ, ਬਾਣੀ ਦੇ ਲੜ ਲੱਗਿਆ, ਉਹਨੇ ਆਪਦੇ ਪਿਓ ਨੂੰ ਸਮਝਾਇਆ।
ਹੂੰ। ਹੂੰ।
ਉਹ ਕਹਿੰਦਾ ਜਿਹੜਾ ਕੁਛ ਆਪਾਂ ਚੋਰੀਆਂ ਕਰਦੇ ਆ ਆਪਣੇ ਬਣਦਾ ਫੇਰ ਵੀ ਕੁਛ ਨਹੀਂ, ਤੇ ਜੇ ਆਪਾਂ ਬਾਣੀ ਨਾਲ ਜੁੜਾਂਗੇ, ਗੁਰੂ ਨਾਲ ਜੁੜਾਂਗੇ, ਕਿਰਤ ਕਰਾਂਗੇ, ਉਦੋਂ ਬਾਹਲਾ ਜੁੜਦਾ ਹੈ, ਫਿਰ ਆਪਾਂ ਚੋਰੀ ਕਿਉਂ ਕਰਨੀ ਹੈ?
ਹੂੰ। ਹਾਂ।
ਉਹਨੇ ਉਹਦਾ ਪੁੱਤ ਪੁੱਤ ਨੇ ਪਿਓ ਵੀ ਸਿੱਧੇ ਰਸਤੇ ਲਾ ਲਿਆ, ਉਹਨੂੰ ਵੀ ਪਾਠ ਕਰਨ ਲਾਤਾ ਸੀ। ਬਾਣੀ 'ਚ ਇੰਨੀ ਕੁ ਸ਼ਕਤੀ ਹੈ, ਜੇ ਤੁਹਾਡੇ ਕੰਨ 'ਚ ਇੱਕ ਸ਼ਬਦ ਵੀ ਪੈ ਗਿਆ ਨਾ, ਉਹ ਕੁਲਾਂ ਤਾਰ ਦਿੰਦਾ ਹੈ।
ਉਹਨਾਂ ਦਾ।
ਤਾਂ ਕਹਿੰਦੇ ਆ, ਉਹ ਕਹਿੰਦਾ ਆਈਂ ਚੋਰ ਨਾ ਚੋਰੀ ਕਰਨ ਜਾਂਦਾ ਹੁੰਦਾ ਸੀ, ਉਹ ਨਾ ਬਲਦ ਚੋਰੀ ਕਰਕੇ ਲਿਆਉਂਦਾ ਸੀ, ਗਾਂਹ ਵੇਚਦਾ ਸੀ।
ਹੂੰ। ਹੂੰ। ਹੂੰ।
ਪੁਰਾਣੇ ਸਮੇਂ 'ਚ ਤੁਹਾਨੂੰ ਪਤਾ ਬਲਦਾਂ ਦੀ ਕਦਰ ਬਾਹਲੀ ਹੁੰਦੀ ਸੀ।
ਹੂੰ।
ਉਹ ਇੱਕ ਘਰੇ ਗਿਆ, ਉਹਨੇ ਇੱਕ ਬਲਦ ਖੜਾ ਸੀ ਖੋਲ੍ਹ ਲਿਆ।
ਹੂੰ।
ਤੇ ਹੁਣ ਉਹ ਮਹੀਨੇ ਕੁ ਬਾਅਦ ਫੇਰ ਗਿਆ, ਜਦੋਂ ਖੋਲ੍ਹਣ ਦੋ ਖੜੇ। ਉਹ ਕਹਿੰਦਾ ਅੱਗੇ ਇੱਕ ਸੀ, ਇਹ ਦੋ ਲਿਆ ਆ।
ਦੋਨੇ ਖੋਲ ਲਿਆ।
ਉਹ ਦੋਨੇ ਖੋਲ੍ਹ ਲਿਆ। ਉਹ ਜੋ ਮਹੀਨੇ ਕੁ ਬਾਅਦ ਫੇਰ ਗਿਆ ਤਾਂ ਚਾਰ ਖੜੇ। ਉਹ ਕਹਿੰਦਾ ਗੱਲ ਕੀ ਹੈ, ਆਪਣਾ ਤਾਂ ਭੈਣ ਪੈਸੇ ਵੀ ਗਏ, ਖਤਮ ਹੋ ਗਏ, ਇਹ ਹੋਰ ਡਬਲ ਲਈ ਆਉਂਦਾ ਹੈ।
ਹੂੰ। ਹਾਂ। ਵੀ ਇਹਨੂੰ ਪੁੱਛ ਗਏ।
ਹਾਂ ਵੀ ਇਹ ਤਾਂ ਠਾਓ ਇਹਨੂੰ। ਉਹਨੇ ਉਹਨੂੰ ਠਾਇਆ ਚੋਰ ਨੇ, ਕਹਿੰਦਾ ਖੜਾ ਹੋ।
ਅੱਛਾ ਜੀ।
ਉਹ ਕਹਿੰਦਾ ਮੈਂ, ਕਹਿੰਦਾ ਕੌਣ ਆ? ਕਹਿੰਦਾ ਮੈਂ ਚੋਰ ਐ।
ਹਾਂ।
ਉਹ ਕਹਿੰਦਾ ਫਿਰ ਆਪਦੀ ਚੋਰੀ ਕਰਦੇ ਜਾ ਭਗਤਾ।
ਹਾਂ।
ਉਹ ਕਹਿੰਦਾ ਮੈਂ ਤੇਰੇ ਬਲਦ ਖੋਲਣ ਆਇਆ। ਕਹਿੰਦਾ ਬਾਹਰ ਖੜੇ ਲੈ ਜਾ।
ਹਾਂ।
ਉਹ ਕਹਿੰਦਾ ਨਹੀਂ ਯਾਰ ਮੈਨੂੰ ਦੱਸ। ਕਹਿੰਦਾ ਤੇਰੇ ਪਹਿਲਾਂ ਵਾਲੇ ਬਲਦ ਵੀ ਮੈਂ ਚਰਾਏ ਆ।
ਹਾਂ।
ਉਹ ਕਹਿੰਦਾ ਫਿਰ ਮੈਂ ਕੀ ਕਰਾਂ?
ਹਾਂ।
ਉਹ ਕਹਿੰਦਾ ਤੂੰ ਲਿਆਉਣਾ ਕਿੱਥੋਂ ਆ?
ਅੱਛਾ ਜੀ।
ਤੇ ਮੈਂ ਤਾਂ ਇੱਕ ਲੈ ਗਿਆ, ਦੋ ਲਿਆਂਦੇ ਤੂੰ, ਮੈਂ ਦੋ ਲੈ ਗਿਆ, ਹੁਣ ਤੂੰ ਚਾਰ ਲਿਆਇਆ, ਤੇ ਮੇਰਾ ਕੁਝ ਬਣਦਾ ਨਹੀਂ ਵੇਚ ਕੇ ਤੂੰ ਵਧਾਈ ਜਾਂਦਾ।
ਹਾਂ। ਹਾਂ।
ਉਹ ਕਹਿੰਦਾ ਇਹ ਹੱਕ ਦੀ ਕਮਾਈ ਹੈ, ਦਸਾਂ ਨੌਹਾਂ ਦੀ ਕਿਰਤ ਹੈ, ਪ੍ਰਮਾਤਮਾ ਦਾ ਨਾਮ ਜਪਦਾ ਹੈ, ਕਿਰਤ ਕਰਦਾ, ਜੇ ਤੂੰ ਚੋਰੀ ਕਰਦਾ, ਮੈਨੂੰ ਉਹ ਚਾਰ ਗੁਣਾ ਹੋਰ ਦਿੰਦਾ, ਵੱਧ ਦਿੰਦਾ ਮੈਨੂੰ।
ਹੂੰ। ਹਾਂ,
ਵੱਧ ਦਿੰਦਾ।
ਠੀਕ ਹੈ, ਤੇ ਚੋਰ ਨੇ ਉਹਦੇ ਪੈਰ ਫੜ ਲਏ।
ਹਾਂ।
ਠੀਕ ਹੈ, ਕਹਿੰਦਾ ਬਾਈ ਮੈਨੂੰ ਵੀ ਲੈ ਕੇ ਚੱਲ।
ਹੂੰ। ਹਾਂ।
ਕਿੱਥੇ ਜਾਣਾ?
ਹਾਂ,
ਮੈਨੂੰ ਵੀ ਸਿੱਧੇ ਰਸਤੇ ਪਾ।
ਹੂੰ।
ਠੀਕ ਹੈ ਨਾ, ਮੈਂ ਵੀ ਚਾਹੁੰਦਾ ਕਿ ਮੈਂ ਵੀ ਕਿਰਤ ਕਰਾਂ।
ਹਾਂ।
ਉਹਨੇ ਆਪਦੇ ਪਰਿਵਾਰ ਨੂੰ ਕਿਹਾ ਵੀ ਕਿਰਤ ਕਰੋ, ਜਿਹੜੀ ਕਿਰਤ ਆ ਉਹਦੇ ਵਿੱਚ ਹੀ ਸਾਰਾ ਕੁਝ ਹੈ, ਕਿਉਂਕਿ ਬਾਬੇ ਨਾਨਕ ਨੇ ਤਾਂ ਖੁਦ ਹਲ ਚਲਾਇਆ।
ਹੂੰ। ਹੂੰ।
ਕਿਰਤ ਕਰਨੀ ਬਹੁਤ ਵੱਡੀ ਗੱਲ ਹੈ।
ਹੂੰ। ਹੱਕ ਦੀ ਕਮਾਈ ਜਿਹੜੀ ਕਹਿੰਦੇ।
ਹੱਕ ਦੀ ਕਮਾਈ ਹੈ ਜਿਹੜੀ, ਉਹਦਾ ਇੱਕ ਰੁਪਈਆ ਲੱਖ ਦੇ ਬਰਾਬਰ ਚੱਲਦਾ ਹੈ।
ਹੂੰ। ਹੂੰ।
ਜਿਹੜਾ ਚੋਰੀ ਦਾ ਲੱਖ ਰੁਪਈਆ ਉਹ ਇੱਕ ਰੁਪਈਏ ਦੇ ਬਰਾਬਰ ਚੱਲਦਾ। ਕਿਉਂ? ਕਿ ਉਹ ਪੈਸੇ ਨੂੰ ਆਪਾਂ ਢੰਗ ਨਾਲ ਨਹੀਂ ਵਰਤਾਂਗੇ, ਕਾਗਜ਼ ਵਾਂਗੂ ਉਡਾਵਾਂਗੇ।
ਹੂੰ।
ਜਿਹੜਾ ਆਪਦਾ ਹੋਊਗਾ ਉਹਨੂੰ ਆਪਾਂ ਸੰਭਾਲ ਸੰਭਾਲ ਚਲਾਵਾਂਗੇ।
ਬਰਕਤ ਵੀ ਹੁੰਦੀ ਹੈ।
ਬਰਕਤ ਹੁੰਦੀ ਹੈ ਜੀ, ਬਿਲਕੁਲ ਹੁੰਦੀ ਹੈ। ਕਿਉਂਕਿ ਜਿਹੜਾ ਪਾਪ ਦਾ ਭਾਗੀ ਐ ਨਹੀਂ ਹੁੰਦਾ ਕਿ ਪਾਪ ਕਰਨਾ ਹੈ, ਪਾਪ ਦਾ ਭਾਗੀ ਦਾ ਰਸਤਾ ਦਿਖਾਉਣ ਨਾਲ ਵੀ ਬਣ ਜਾਂਦਾ ਬੰਦਾ।
ਹੂੰ।
ਹੂੰ।
ਕੋਈ ਸਾਧੂ ਸੀ, ਉਹਦੀ ਸਾਰੀ ਉਮਰ ਦੀ ਤਪੱਸਿਆ ਸੀ, ਉਹ ਸਾਧ ਸੀ, ਆਪਦੀ ਭਗਤੀ ਤੇ ਬੈਠਾ ਸੀ।
ਹੂੰ। ਹੂੰ।
ਠੀਕ ਹੈ, ਤੇ ਉਧਰੋਂ ਕਸਾਈ ਆਉਂਦੇ ਸੀਗੇ, ਉਹ ਗਾਈਆਂ ਵੱਢਦੇ ਸੀ।
ਹੂੰ। ਹੂੰ। ਹੂੰ।
ਉਧਰ ਉਹਨਾਂ ਦਾ ਬਲਦ ਭੱਜ ਗਿਆ।
ਹੂੰ।
ਉਧਰ ਸਾਧ ਬੈਠੇ ਸੀ ਭਗਤੀ ਤੇ, ਉਹਨਾਂ ਨੇ ਸਾਧ ਨੂੰ ਪੁੱਛਿਆ ਵੀ ਯਾਰ ਇੱਧਰ ਸਾਡਾ ਬਲਦ ਆਇਆ ਬਾਬਾ ਵੇਖਿਆ?
ਹੂੰ।
ਉਹ ਕਹਿੰਦਾ ਇੱਧਰ ਗਿਆ।
ਹੂੰ।
ਉਹਨਾਂ ਨੇ ਫੜ ਲਿਆ, ਫੜ ਕੇ ਤੇ ਉਹਨਾਂ ਦਾ ਵੱਢਣਾ ਹੀ ਸੀ।
ਹੂੰ।
ਤੇ ਸਾਧ ਦੀ ਮੌਤ ਹੋ ਗਈ ਤੇ ਉੱਪਰ ਚਲਿਆ ਗਿਆ ਵੀ ਉਹਨੇ ਕਹਾ ਹੁਣ ਮੈਂ ਤਾਂ ਸਵਰਗਾਂ 'ਚ ਹੀ ਜਾਊਂ। ਕਹਿੰਦਾ ਵੀ ਰਸਤੇ ਸਵਰਗਾਂ ਦੇ ਤੇਰੇ ਵਾਸਤੇ ਬੰਦ ਹੈ।
ਬੰਦ ਨੇ, ਪੱਕੇ ਹੀ ਬੰਦ ਆ।
ਉਹ ਕਹਿੰਦਾ ਕਿਉਂ?
ਹੂੰ।
ਕਹਿੰਦਾ ਤੂੰ ਅਗੇ ਉਹਨਾਂ ਨੂੰ ਕਿਹਾ ਸੀ ਬਲਦ ਇੱਧਰ ਗਿਆ। ਉਹ ਕਹਿੰਦਾ ਮੈਂ ਸੱਚ ਬੋਲਿਆ, ਮੇਰਾ ਫਰਜ਼ ਹੈ ਸੱਚ ਬੋਲਣਾ।
ਹੂੰ।
ਉਹ ਕਹਿੰਦੇ ਇਹ ਕਾਹਦਾ ਸੱਚ ਹੈ, ਉਹਦੀ ਜਾਨ ਗਈ ਤੇਰੇ ਸੱਚ ਬੋਲਣ ਨਾਲ।
ਹੂੰ। ਹੂੰ।
ਤਾਂ ਸਿਆਣਿਆਂ ਨੇ ਕਿਹਾ ਕਿ ਉੱਥੇ ਝੂਠ ਮਾਰਿਆ ਵੀ ਸੱਚ ਹੈ ਜਿੱਥੇ ਕਿਸੇ ਦੀ ਜਾਨ ਬਚਦੀ ਹੈ।
ਜਾਨ ਬਚੇ।
ਇਹ ਆਪਾਂ ਆਮ ਸੁਣਦੇ ਹਾਂ।
ਹੂੰ।
ਠੀਕ ਹੈ, ਵੀ ਜੇ ਕਿਸੇ ਦੀ ਜਾਨ ਬਚਦੀ ਹੈ ਨਾ, ਉੱਥੇ ਤੁਸੀਂ ਝੂਠ ਮਾਰੋਗੇ, ਉਹ ਤੁਹਾਡਾ ਸੱਚ 'ਚ ਲਿਖਿਆ ਜਾਊਗਾ।
ਹੂੰ। ਹੂੰ।
ਉਹ ਕਹਿੰਦਾ ਵੀ ਉਹ ਕਸਾਈ ਸੀ, ਉਹਨਾਂ ਨੇ ਉਹਨੂੰ ਵੱਢਣਾ ਸੀ, ਤੇ ਜੇ ਤੂੰ ਹੋਰ ਪਾਸੇ ਨੂੰ ਇਸ਼ਾਰਾ ਕਰਦਾ ਝੂਠ ਮਾਰਦਾ, ਉਹਦੀ ਜਾਨ ਬਚ ਜਾਂਦੀ।
ਹੂੰ। ਉਹਦੀ ਜਾਨ ਬਚ ਜਾਣੀ ਸੀ। ਹੂੰ।
ਤੂੰ ਦੱਸ ਕੇ ਮਰਵਾਇਆ, ਇਸ ਕਰਕੇ ਪਾਪਾਂ ਦਾ ਭਾਗੀਦਾਰ ਤੂੰ ਹੈ।
ਹਾਂ। ਹਾਂ।
ਉਹਨੂੰ ਪਾਪ ਦਾ ਭਾਗੀਦਾਰ ਰੱਖਿਆ। ਵੀ ਸੱਚ ਤੇ ਝੂਠ ਇਹ ਨਹੀਂ ਹੈਗਾ ਆਪਾਂ ਕਹਿੰਦੇ ਨੇ ਵੀ ਸਦਾ ਹੀ ਸੱਚ ਬੋਲੋ, ਨਹੀਂ, ਕਿਤੇ ਝੂਠ ਵੀ ਮਾਰਨਾ ਪੈਂਦਾ ਹੈ।
ਬਿਲਕੁਲ ਬਿਲਕੁਲ। ਹੂੰ।
ਠੀਕ ਹੈ ਨਾ? ਹੁਣ ਗੰਗੂ ਨੇ ਸੱਚ ਬੋਲਿਆ, ਨਰਕਾਂ 'ਚ ਲੈ ਗਿਆ।
ਹਾਂ ਬਿਲਕੁਲ।
ਸਾਹਿਬਜ਼ਾਦੇ ਮੇਰੇ ਘਰੇ ਹੈ।
ਬੋਲਿਆ ਤਾਂ ਉਹਨੇ ਸੱਚ ਹੀ ਸੀ।
ਹੈ, ਇੱਕ ਹਿਸਾਬ ਨਾਲ ਸੱਚ ਹੀ ਸੀ ਉਹ।
ਹਾਂ। ਪਾਪ ਕਿੱਡਾ ਕਰਤਾ।
ਕਿੱਡਾ ਪਾਪ ਹੋ ਗਿਆ।
ਹਾਂ।
ਤੇ ਉਹ ਜਿਹੜੇ ਨਬੀ ਖਾਂ ਗਨੀ ਖਾਂ, ਉਹਨਾਂ ਨੇ ਗੁਰੂ ਜੀ ਨੂੰ ਕੱਢਿਆ ਸੀ ਤੇ ਉਹਨਾਂ ਨੇ ਬੋਲਿਆ ਸੀ ਤੇ ਉਹਨਾਂ ਦਾ ਸੱਚ 'ਚ ਲਿਖਿਆ ਗਿਆ ਸੀ।
ਹੂੰ। ਉਹਨਾਂ ਨੇ ਝੂਠ ਬੋਲਿਆ ਸੀ। ਹਾਂ। ਹਾਂ, ਸੱਚ।
ਠੀਕ ਹੈ, ਇਸ ਕਰਕੇ ਉਹ ਕਹਿੰਦੇ ਨਾ ਬੰਦਾ ਮਾਰਨਾ ਪਾਪ ਹੈ, ਪਰ ਕਿਤੇ ਪੁੰਨ ਵੀ ਹੈ।
ਹਾਂ। ਹੂੰ। ਹਾਂ, ਬਿਲਕੁਲ ਸਹੀ ਗੱਲ।
ਕਿਤੇ ਪੁੰਨ ਵੀ ਹੈ।
ਹੂੰ।
ਇਹ ਨਹੀਂ ਤੁਹਾਡੇ ਸਾਹਮਣੇ ਕਿਸੇ ਧੀ ਭੈਣ ਦੀ ਕੋਈ ਪੱਤ ਰੋਲੀ ਜਾਂਦਾ।
ਹਾਂ।
ਠੀਕ ਹੈ, ਤੇ ਤੁਸੀਂ ਮਾੜੇ ਆ, ਤੁਹਾਡੇ ਕੋਲ ਨਹੀਂ ਲੋਟ ਆਉਂਦਾ, ਤੁਸੀਂ ਉਹਨੂੰ ਮਾਰ ਦਿਓਗੇ, ਉਹ ਪੁੰਨ ਹੈ, ਉਹ ਪਾਪ ਨਹੀਂ।
ਹਾਂ, ਉਹਨੂੰ ਬਚਾ ਦਿਓ। ਹਾਂ। ਹਾਂ।
ਉਹ ਪਾਪ 'ਚ ਨਹੀਂ ਲਿਖਿਆ ਜਾਣਾ, ਉਹ ਪੁੰਨ 'ਚ ਲਿਖਿਆ ਜਾਊਗਾ।
ਉੱਥੇ ਭਾਵਨਾ ਕਾਊਂਟ ਕਰਦੀ ਆ ਬਾਬਾ।
ਬਿਲਕੁਲ।
ਹਾਂ।
ਬਿਲਕੁਲ। ਉੱਥੇ ਤੁਹਾਡੀ ਭਾਵਨਾ ਦੇਖੀ ਜਾਂਦੀ ਹੈ ਕਿ ਕਿਵੇਂ ਹੈ, ਕੀ ਹੈ।
ਵੀ ਉਸ ਕਰਮ- ਹਾਂ। ਕਰਮ ਪਿੱਛੇ ਭਾਵਨਾ ਕੀ ਆ। ਹਾਂ।
ਠੀਕ ਹੈ। ਫੇਰ ਪ੍ਰਮਾਤਮਾ ਲੇਖਾ ਜੋਖਾ ਕਰਦਾ ਹੈ।
ਹਾਂ, ਬਿਲਕੁਲ ਸਹੀ ਗੱਲ। ਹਾਂ।
ਇਹ ਤਾਂ ਹੁਣ ਇੱਥੇ ਕਈ ਕਹਿੰਦੇ ਜੀ ਮੈਂ ਉੱਪਰ ਗਿਆ ਸੀ, ਇੱਧਰਲੇ ਪਾਸੇ ਗਾਂ ਬੰਨੀ ਵੀ ਸੀ, ਇੱਧਰਲੇ ਪਾਸੇ ਬੱਸਾ ਖੜਾ ਸੀ। ਮੈਂ ਕਿਹਾ ਯਾਰ ਪ੍ਰਮਾਤਮਾ ਇੰਨਾ ਵਿਹਲਾ ਥੋੜੀ ਪਸ਼ੂਆਂ ਨੂੰ ਪੱਠੇ ਪਾਈ ਜਾਂਦਾ ਹੈ, ਗਾਈਆਂ ਨਹੀਂ ਨਾਲ ਰੱਖਦਾ ਉੱਥੇ।
ਸਹੀ ਗੱਲ।
ਹੂੰ,
ਉੱਥੇ ਮੈਂ ਕਿਹਾ ਡੰਡਾ ਵੀ ਫੇਰਨਾ ਆਪਣੇ, ਜੇ ਆਏ ਆ ਤਾਂ ਫਿਰ ਲੈਣ ਵੀ ਲਵਾਉਣੀ ਹੈ।
ਹੂੰ,
ਉਹ ਇੱਕ ਕਹਿੰਦਾ ਇੱਕ ਕਹਿੰਦਾ ਮੈਂ ਤਾਂ ਜਾ ਕੇ ਆਇਆ, ਮੈਂ ਜਿਉਂਦਾ ਹੋ ਗਿਆ, ਲਾਣ ਲੱਗੀ ਵੀ ਕਹਿੰਦਾ ਇੱਡੀ ਬਹੀ ਕਹਿੰਦਾ ਉਹਦੇ ਕੋਲੇ।
ਅੱਛਾ।
ਉਹ ਤੇ ਹਿਸਾਬ ਲਈ ਜਾਣ। ਮੈਂ ਕਿਹਾ ਇੱਥੇ ਹੀ ਦੇਣਾ।
ਹੂੰ।
ਉਹ ਬਈਆਂ ਕਿਹੜੀਆਂ ਵੇਖ ਆਇਆ ਤੂੰ?
ਅੱਛਾ।
ਇਹਦਾ ਇੱਥੇ ਹੀ ਦੇਣਾ ਹਿਸਾਬ ਆਪਾਂ।
ਇੱਥੇ ਹੀ ਹੈ ਸਾਰਾ ਕੁਝ।
ਇੱਥੇ ਹੀ ਸਵਰਗ ਹੈ, ਇੱਥੇ ਹੀ ਨਰਕ ਹੈ, ਇਸੇ ਜ਼ਿੰਦਗੀ 'ਚ ਹੀ ਚੰਗਾ ਮਾੜਾ ਹੋਣਾ।
ਬਿਲਕੁਲ।